ਹੁਣੇ ਜਿਹੜਾ ਚੰਡੀਗੜ੍ਹ ਤੋਂ ਸਿਸਵਾਂ ਰੋਡ ਤੇ ਇੱਕ ਵੱਡੀ ਦੁਰਘਟਨਾ ਹੋਈ ਹੈ, ਜਿਹਦੇ ਵਿੱਚ ਕਿ ਇੱਕ ਵਿਅਕਤੀ ਦੀ ਜਿਹੜੀ ਜਾਨ ਚਲੇ ਗਈ ਹੈ। ਮੌਕੇ ਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਇਸ ਗੱਡੀ ਦੇ ਨਾਲ ਜਿਹੜਾ ਐਕਸੀਡੈਂਟ ਹੋਇਆ ਏ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਗੱਡੀ ਕੋਈ ਲੇਡੀਜ਼ ਚਲਾ ਰਹੀ ਸੀ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ ਅਤੇ ਜੋ ਵਿਅਕਤੀ ਦੀ ਮੌਤ ਹੋਈ ਹੈ ਉਸ ਨੂੰ ਚ- ਖਰੜ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਸੋ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੀ ਹੈ। ਥੋੜੀ ਦੇਰ ਪਹਿਲਾਂ ਇੱਥੇ ਜਿਹੜਾ ਇਹ ਐਕਸੀਡੈਂਟ ਹੋਇਆ ਸੀ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਇਸ ਗੱਡੀ ਦੇ ਨਾਲ ਜਿਹੜਾ ਐਕਸੀਡੈਂਟ ਥੋੜੀ ਦੇਰ ਪਹਿਲਾਂ ਹੀ ਹੋਇਆ ਹੈ। ਸੋ ਮੌਕੇ ਦੇ ਉੱਤੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਗਿਆ, ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਆਵੇਂ ਬੰਦੇ ਦਾ
ਬੋਲਾ ਹੀ ਕਹਿੰਦੇ ਸੀ ਭਾਜੀ।
ਕੀ ਕਹਿੰਦੇ ਜੀ?
ਬੋਲਾ ਬੋਲਾ ਕਹਿੰਦੇ ਸੀ, ਹਾਂਜੀ।
ਅੱਛਾ। ਅੱਛਾ, ਤੁਹਾਨੂੰ ਕਿ- ਕਦੋਂ ਪਤਾ ਲੱਗਿਆ ਵੀ ਇਹ ਜਿਹੜਾ ਦੁਰਘਟਨਾ?
ਮੈਂ ਭਾਜੀ ਦੁੱਧ ਪਾ ਕੇ ਆ ਰਿਹਾ ਤਾਂ ਮੈਂ ਲੋਕਾਂ ਦਾ ਇਕੱਠ ਦੇਖ ਕੇ ਆਇਆ, ਬੰਦਾ ਪਛਾਣਿਆ ਵੀ ਮੇਰੇ ਪਿੰਡ ਲੱਗਦਾ ਹੀ ਹੈ, ਮੇਰਾ ਪਿੰਡ ਤਕੀਪੁਰ, ਉਹਨਾਂ ਦਾ ਹੁਸ਼ਿਆਰਪੁਰ ਸੀ।
ਹੂੰ ਅੱਛਾ, ਕੀ ਕੰਮ ਕਰਦਾ ਸੀ ਬੰਦਾ ਉਹ?
ਕੰਮ ਵੀਰੇ ਦਿਹਾੜੀ ਟੱਪਾ ਹੀ ਕਰਦਾ ਸੀ।
ਅੱਛਾ।
ਹਾਂਜੀ। ਨਾ ਨਾ ਘਰੇ ਤਾਂ ਹੈ, ਪਤਾ ਨਹੀਂ ਕੋਲ ਬੈਂਕ ਦੀ ਕਾਪੀ ਵੀ ਸੀ ਜੀ, ਬੈਂਕ ਬੁੰਕ ਤੋਂ ਆਇਆ ਹੋਣਾ ਜੀ।
ਹੂੰ ਅੱਛਾ, ਤੇ ਦੱਸਿਆ ਜਾ ਰਿਹਾ ਹੈ ਵੀ ਜਿਹੜਾ ਉਹ ਵਿਅਕਤੀ ਹੈ ਰੋਡ ਕ੍ਰੋਸ ਕਰ ਰਿਹਾ ਸੀ।
कर रहे थे वो अंकल जब हुआ।
ਲੋਕਾਂ ਦੇ ਵੱਲੋਂ ਕਿਹਾ ਕਿ ਜਦੋਂ ਤੁਸੀਂ ਦੇਖਿਆ ਇਹ ਵਾਕਾ ਵੈਸੇ?
आहो, ये लड़का सामने नर्सरियों में रहते हैं, हम लोग नर्सरी में सामने रहते हैं। जैसे ये गाड़ी आ रही थी, वो बंदे ने रोड क्रॉस किया।
ਅੱਛਾ।
जब बंदे ने रोड क्रॉस करा तो गाड़ी डायरेक्ट उसे टक्कर मारा और बंदा इसी शीशे के ऊपर आके तब फिर गड्डी वो साइड गिरा, गड्डी ये लेकर भगे।
ਹਾਂ। ਹੂੰ ਹੂੰ ਅੱਛਾ, ਗੱਡੀ ਕਿੰਨੀ ਕੁ ਤੇਜ਼ ਸੀ ਇਹ?
बहुत तेज थी।
ਅੱਛਾ, ਉਹ ਵਿਅਕਤੀ ਜਿਹੜਾ ਰੋਡ ਕ੍ਰੋਸ ਕਰ ਰਿਹਾ ਸੀ?
जी हाँ, जी हाँ, रोड क्रॉस कर रहा था वो बंदा, उस पार से रोड इस पार को क्रॉस कर रहा था।
ਅੱਛਾ।
जब बंदा रोड क्रॉस कर रहा था तो गड्डी तो हाईवे है ही है, वो तो अपनी स्पीड से आ ही रहे थे।
ਹੂੰ ਅੱਛਾ।
अब उसको भी देख सुन के ही आ, निकलना था इस पार से उस पार।
ਹੂੰ ਸਾਹਮਣੇ ਸਾਹਮਣੇ ਤੇ ਕਰ। ਹੂੰ
तो वो जो रोड क्रॉस करने के लिए ऐसे निकल रहा था, जैसे ही ये गड्डी वाला मारा और शीशे पे, ये लड़का भी था, लड़का खड़े होकर ही देख रहे थे।
ਹੂੰ
हम लोग नर्सरी है, सामने नर्सरी है, वो नर्सरी पे है बेटा, वहीं पे है।
ਅੱਛਾ।
कुछ नहीं होता बेटा, ऐसे कोई अभी अभी आधा घंटा हुआ, मुश्किल से आधा घंटा हुआ बस, मुश्किल
कितना के टाइम पे कि- कितने कि, कितने टाइम की बात है? ਪੌਣੇ ਬਾਰਾਂ, ਮਤਲਬ ਕਿ ਸਾਢੇ ਗਿਆਰਾਂ, ਸਵਾ ਗਿਆਰਾਂ ਦੀ ਗੱਲ ਹੈ।
सवा ग्यारह, सवा ग्यारह, हाँ सवा ग्यारह, ग्यारह दस की गल है।
ਹਾਂ। ਹੂੰ
ये बेटा भी बाहर नर्सरी में खड़ा था, जैसे ही गड्डी आ रही थी वो टक्कर मारा, रोड क्रॉस कर रहा था, उसके शीशे के ऊपर आया और साइड में गिरा और ये गाड़ी भागी।
ਹੂੰ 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 ਸਰ, ਕੀ ਅ, ਹਾਦਸਾ ਹੋਇਆ ਕਿਆ?
ਹਾਂਜੀ, ਹੁਣੇ ਇੱਕ ਐਕਸੀਡੈਂਟ ਹੋਇਆ ਸੀਗਾ। ਬੰਦਾ ਹੁਸ਼ਿਆਰਪੁਰ ਦਾ ਸੀ, ਸੜਕ ਕ੍ਰਾਸ ਕਰ ਰਿਹਾ ਸੀਗਾ ਜੀ ਤੇ ਗੱਡੀ ਵੱਜਣ ਕਰਕੇ ਉਹਦੀ ਡੈਥ ਹੋ ਗਈ ਹੈ।
ਹੂੰ
ਡੈੱਡ ਬੋਡੀ ਅਸੀਂ ਸ਼ਿਫਟ ਕਰਾਤੀ ਹੈ ਜੀ ਇੱਥੋਂ ਤੇ ਟ੍ਰੈਫਿਕ ਚੱਲਦਾ ਕਰਾ ਰਿਹਾ ਕ- ਕਰਤਾ।
ਹੂੰ ਸਰ, ਪਤਾ ਲੱਗੇ ਕ- ਕਿਹਦੇ ਗੱਲ ਹੋਇਆ ਐਕਸੀਡੈਂਟ ਤੇ ਜਿਹੜੇ ਅ,
ਕਾਰ ਹੈ ਜੀ, ਡਿਜ਼ਾਇਰ ਕਾਰ ਹੈ ਜੀ, ਉਹਦੇ ਨਾਲ ਬੰਦਾ ਸੜਕ ਕ੍ਰਾਸ ਕਰ ਰਿਹਾ ਸੀਗਾ ਜੀ, ਉਹ ਗੱਡੀ ਹਿੱਟ ਕੀਤੀ ਹੈ ਉਹਨੇ ਤੇ ਬਣਦੀ ਕਾਰਵਾਈ ਅਸੀਂ ਕਰ
ਹਾਂਜੀ। ਹਾਂਜੀ, ਠੀਕ ਹੈ ਜੀ। ਚ- ਚੰਡੀਗੜ੍ਹ ਵੱਲ ਜਾ ਰਹੇ ਸੀ?
ਹਾਂਜੀ, ਚੰਡੀਗੜ੍ਹ ਵੱਲ ਜਾ ਰਹੇ ਸੀ।
ਅੱਛਾ, ਜਿਹੜੇ ਐਕਸੀਡੈਂਟ।
ਸਾਰਾ ਅਸੀਂ ਕਲੀਅਰ ਕਰ ਰਹੇ ਹਾਂ।
ਅੱਛਾ ਜੀ, ਤੇ ਜਿਹੜਾ ਜਿਹਦਾ ਵਿਅਕਤੀ ਡੈੱਡ ਹੋਏ ਜੋ?
ਹਾਂ, ਉਹ ਹੁਸ਼ਿਆਰਪੁਰ ਦਾ ਹੈ ਜੀ।
ਅੱਛਾ।
ਜੋ ਸਾਨੂੰ ਹੁਣ ਮੌਕੇ ਤੋਂ ਪਤਾ ਲੱਗਿਆ ਜੀ, ਇਹ ਖਰੜ ਹਸਪੀਟਲ ਭੇਜਿਆ ਡੈੱਡ ਬੋਡੀ।
ਕਿਹੜੇ ਠੀਕ ਹੈ ਜੀ। ਸੋ ਇਹ ਕਿਸੇ ਦੀ ਗਲਤੀ ਦੇ ਕਾਰਨ, ਅਣਗਹਿਲੀ ਦੇ ਕਾਰਨ ਕਿਸੇ ਦੀ ਜਾਨ ਚਲੇ ਜਾਂਦੀ ਹੈ, ਜੋ ਕਿ ਬਹੁਤ ਵੱਡਾ ਜਿਹੜਾ ਘਾਟਾ ਹੁੰਦਾ ਹੈ, ਪਰਿਵਾਰ ਨੂੰ ਘਾਟਾ ਹੁੰਦਾ ਹੈ। ਇਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਵੀ ਕਹਿੰਦੇ ਜਿਹੜੇ ਰੋਡ ਉੱਤੇ ਗੱਡੀ ਚਲਾਉਂਦੇ ਕਿ ਤੁਸੀਂ ਜਿਹੜੀ ਗੱਡੀ ਥੋੜਾ ਦੇਖ ਕੇ ਚਲਾਓ, ਤਾਂ ਕਿ ਕੋਈ ਆਪਣਾ ਵੀ ਨੁਕਸਾਨ ਨਾ ਹੋ ਜਾਏ ਤੇ ਹੋਰ ਲੋਕਾਂ ਦਾ ਵੀ ਨੁਕਸਾਨ ਨਾ ਹੋ ਜਾਏ, ਜਿਹੜਾ ਕਦੇ ਵੀ ਘਾਟਾ ਪੂਰਾ ਨਾ ਹੋਵੇ। ਸੋ।